ਜਾਗਦੇ ਰਹੋ, ਜਾਗਦੇ ਰਹੋ, ਜਾਗਦੇ ਰਹੋ,
ਆ ਭਾਨੇ ਨੂੰ ਕੀ ਹੋ ਗਿਆ ਗੁਰਦੀਪ ਸਿਆਂ? ਆ ਭਾਨਾ ਕਿਹਨੂੰ ਜਗਾਉਂਦਾ ਫਿਰਦਾ ਦਿਨੀਂ?
ਜਾਗਦੇ ਰਹੋ।
ਓਏ ਭਾਨਿਆ, ਆ ਦਿਨੇ ਕੀ ਹੋਕੇ ਜੇ ਦਈ ਜਾਨਾ?
ਓ ਬਾਬਾ, ਲੋਕਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ, ਉਹਨਾਂ ਨੂੰ ਜਗਾਉਂਦਾ ਫਿਰਦਾ, ਜਾਗਦੇ ਰਹੋ।
ਆ ਜਾ, ਬਹਿ ਜਾ। ਓਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਰੂੜੀਆਂ ਤੇ ਬੇਅਦਬੀ ਹੋਈ, ਇਹ ਭਲਾ ਜਾਗੇ?
ਨਿਆ।
ਸ਼ਾਂਤਮਈ ਧਰਨੇ ਤੇ ਬੈਠਿਆਂ ਤੇ ਸਿੱਧੀਆਂ ਗੋਲੀਆਂ ਚਲਾਈਆਂ, ਇਹ ਲੋਕ ਜਾਗੇ?
ਨਿਆ।
ਬੱਚੇ ਬੱਚੇ ਨੂੰ ਨਸ਼ਿਆਂ ਤੇ ਲਾਤਾ, ਇਹ ਲੋਕ ਜਾਗੇ?
ਨਿਆ।
ਬੱਸਾਂ 'ਚ ਰੇਪ, ਮੰਦਰਾਂ 'ਚ ਰੇਪ, ਇਹ ਲੋਕ ਜਾਗੇ?
ਨਿਆ।
ਭਲਿਆ ਮਾਨਸਾ, ਕਿਹੜੇ ਲੋਕਾਂ ਨੂੰ ਜਗਾ ਰਿਹਾ ਓਏ, ਜਿਹੜੇ ਇੱਕ ਬੋਤਲ ਪਿੱਛੇ ਆਪਣੀ ਵੋਟ ਵੇਚ ਦਿੰਦੇ ਨੇ? ਓਏ ਕਿਹੜੇ ਲੋਕਾਂ ਨੂੰ ਜਗਾ ਰਿਹਾ, ਜਿਨ੍ਹਾਂ ਨੇ ਆਪਣੀਆਂ ਜ਼ਮੀਰਾਂ ਲੀਡਰਾਂ ਦੇ ਕੋਲੇ ਗਹਿਣੇ ਧਰੀਆਂ ਹੋਈਆਂ ਨੇ? ਤੇਰੇ ਕਹੇ ਤੋਂ ਨਹੀਂ ਜਾਗਦੇ ਭਾਨਿਆ ਇਹ, ਤੇਰੇ ਕਹੇ ਤੋਂ ਨਹੀਂ ਜਾਗਦੇ। ਵੋਟਾਂ ਆ ਗਈਆਂ, ਇਹ ਹੁਣ ਲੀਡਰਾਂ ਦੇ ਕਹੇ ਤੋਂ ਜਾਗਣਗੇ। ਝੂਠੇ ਵਾਅਦਿਆਂ ਨਾਲ, ਲਾਰਿਆਂ ਨਾਲ, ਨੌਕਰੀਆਂ ਦੇ ਝਾਂਸਿਆਂ ਨਾਲ, ਲੈਪਟਾਪ ਮੋਬਾਈਲਾਂ ਦੇ ਝਾਂਸਿਆਂ ਨਾਲ ਜਾਗਣਗੇ, ਕਰਜ਼ਾ ਮਾਫੀ ਦੇ ਝਾਂਸਿਆਂ ਨਾਲ ਜਾਗਣਗੇ ਇਹ ਲੋਕ। ਹੈਂ, ਐਸੇ ਐਸੇ ਲਾਲੀਪੌਪ ਇਹਨਾਂ ਨੂੰ ਲੀਡਰ ਦੇਣਗੇ, ਫਿਰ ਇਹ ਪੰਜ ਸਾਲ ਸੁੱਤੇ ਰਹਿਣਗੇ। ਇਹਨਾਂ ਨੂੰ ਕਹਿ ਸੁੱਤੇ ਰਹੋ, ਰਹੋ ਸੁੱਤੇ ਤੁਸੀਂ,
ਓਏ ਮੈਂ ਤਾਂ ਕਹਿਣਾ ਤੁਸੀਂ ਭੈਣ ਦਿਓ ਦੀਨਿਓ ਸੁੱਤੇ ਹੀ ਰਹੋ।
ਰਹਿਣ ਦੇ ਇਹਨਾਂ ਨੂੰ ਸੁੱਤੇ। ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਇਹਨਾਂ ਨੂੰ ਕੋਸਣਗੀਆਂ ਕਿ ਤੁਸੀਂ ਕਿਹੋ ਜਿਹੀਆਂ ਸਰਕਾਰਾਂ ਚੁਣੀਆਂ, ਸਾਡਾ ਸੱਤਿਆਨਾਸ਼ ਕਰਤਾ, ਸਾਡੇ ਮੁਲਕ ਦਾ ਸੱਤਿਆਨਾਸ਼ ਕਰਤਾ। ਫਿਰ ਕਹਿਣਗੇ ਬਾਬਾ ਬੋਲਦਾ, ਬਾਬਾ ਬੋਲੇ ਨਾ ਹੋਰ ਬਾਬਾ ਆਪਦੀ ਭੈਣ ਦੇ ਤੇਰੇ ਮਰਾਵੇ।